ਜੀ ਵੀ ਜਿਹੜੇ ਸਾਡੇ ਲੇਬਰ ਕਮਿਸ਼ਨਰ ਹੈ, ਉਹਨਾਂ ਦਾ ਐਟੀਟਿਊਡ ਇੰਨਾ ਅਡਾਮੈਂਟ, ਇੰਨਾ ਇਨਸਲਟਿੰਗ ਟੁਵਾਰਡਸ ਐਡਵੋਕੇਟਸ ਆ। ਇਸ ਤੋਂ ਪਹਿਲਾਂ ਵੀ ਮਸਲਾ ਰਾਈਜ਼ ਹੋਇਆ ਸੀਗਾ। ਇਹਨਾਂ ਦੀ ਮੈਂ ਕੰਪਲੇਂਟ ਇੰਸਪੈਕਟਰ ਜੱਜ ਹਾਈ ਕੋਰਟ, ਸੀਐਮ ਪੰਜਾਬ, ਜਿੱਥੋਂ ਮੈਨੂੰ ਐਕਨੋਲਜਮੈਂਟ ਆ ਰਹੀ ਹੈ, ਮੈਡਮ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੂੰ ਦੇ ਚੁੱਕਾ ਹੈ ਵੀ ਇਹ ਵਕੀਲਾਂ ਦੀ ਜਾਂ ਉੱਥੇ ਇਨਸਲਟ ਕਰਦੇ ਆ ਆਪਣੀ ਕੋਰਟ ਰੂਮ 'ਚ, ਉਹਨਾਂ ਨੂੰ ਐਂਟਰ ਨਹੀਂ ਕਰਨ ਦਿੰਦੇ। ਉਹਨਾਂ ਨੂੰ ਡੇਢ ਡੇਢ, ਦੋ ਦੋ ਘੰਟੇ ਬਾਹਰ ਬੈਠਣਾ ਪੈਂਦਾ, ਜਦਕਿ ਜਿਹੜਾ ਇੱਕ advocate ਹੈ, being officer of the court, before the presiding officer of the court appear ਹੁੰਦਾ। We both are part and parcel of justice delivery system. ਸਾਨੂੰ ਜੇ ਅਸੀਂ ਲੋਕਾਂ ਨੂੰ ਜਸਟਿਸ ਡਿਲੀਵਰ ਕਰਨਾ ਆ ਤੇ ਦੋਨਾਂ ਨੂੰ ਐਟ ਪਾਰ ਚੱਲਣਾ ਪੈਣਾ। ਇੱਕ ਇਹ ਕਹਿੰਦੇ ਸੀ ਵੀ ਇੱਕ ਅਜੀਤ ਰਾਮ ਪ੍ਰਾਈਵੇਟ ਪਰਸਨ ਹੈ ਜਿਹੜਾ ਕੰਟੀਨਿਊਸ ਇਹਨਾਂ ਦੇ ਅੰਦਰ ਬੈਠਾ ਰਹਿੰਦਾ ਆ। ਪਤਾ ਨਹੀਂ ਉਹਨਾਂ ਨਾਲ ਇਹਨਾਂ ਦੀਆਂ ਕੀ ਟਾਲੀਜ਼ ਨੇ। ਉਹ ਅੰਦਰ ਬੈਠਾ ਕੰਟੀਨਿਊਸ। ਉਸ ਤੋਂ ਬਾਅਦ ਸਾਡੇ ਵਕੀਲ ਸਾਹਿਬਾਨਾਂ ਨੂੰ ਆਪਣਾ ਪੀਅਨ ਬਿਠਾ ਰਿਹਾ ਆ ਜੀ, ਉਹ ਅੰਦਰ ਐਂਟਰ ਕਰਨ ਲੱਗਦੇ ਆ, ਜਦ ਕਿ open court up to Supreme Court, ਜਿੱਥੇ ਓਪਨ ਕੋਰਟ ਹੈ, ਜਿਹੜੇ advocate ਆ ਉਹ ਆਰਾਮ ਨਾਲ ਅੰਦਰ ਐਂਟਰ ਕਰ ਸਕਦੇ ਆ, ਕੋਈ ਨਹੀਂ ਉਹਨਾਂ ਨੂੰ ਰੋਕ ਟੋਕ ਨਹੀਂ ਕਿ ਓਪਨ ਕੋਰਟ 'ਚ ਜੇ ਤੁਸੀਂ ਅਫੀਸ਼ੀਅਲ ਕੰਮ ਕਰਦੇ ਹੋ ਤਾਂ ਅਸੀਂ ਪਰਮਿਸ਼ਨ ਲੈ ਕੇ ਜਾਣਾ। ਜੇ ਤੁਹਾਡੀ ਕੋਰਟ ਲੱਗੀ ਹੋਈ ਆ ਤੇ ਵਕੀਲ ਜਿਹੜੇ ਆ ਉਹ ਆਪਣੇ ਕੇਸਾਂ 'ਚ ਅੰਦਰ ਜਾ ਸਕਦੇ ਆ। ਇਹ ਰੋਕਦੇ ਆ, ਇਹਨਾਂ ਨੇ ਪੀਅਨ ਬਿਠਾਇਆ, ਉਹਨੂੰ ਰੋਕਦੇ ਆ ਜੀ, ਬਾਹਰ ਬੈਠੋ ਜੀ। ਸਿਟਿੰਗ ਅਰੇਂਜਮੈਂਟ ਇਹਨਾਂ ਕੋਲ ਹੈ ਨਹੀਂ। ਇਸ ਤੋਂ ਪਹਿਲਾਂ ਫਿਰ ਇੱਕ ਸੈਟਲਮੈਂਟ ਮੈਡਮ ਡਿਪਟੀ ਕਮਿਸ਼ਨਰ ਕੋਲ ਬੈਠ ਕੇ ਹੋਈ ਸੀ ਵੀ ਜਿਹੜੀ ਇਹ ਰੈਵਨਿਊ ਕੋਰਟਾਂ 2 ਵਜੇ ਲੱਗਦੀਆਂ, ਕਾਈਂਡਲੀ ਤੁਸੀਂ ਵੀ ਲਾ ਲਿਆ ਕਰੋ, ਉੱਧਰ ਸਾਡੀਆਂ ਸਿਵਲ ਕੋਰਟਸ ਹੈਗੀਆਂ। ਅਸੀਂ ਸਾਰੇ ਉੱਥੋਂ ਅਪੀਅਰ ਹੋ ਕੇ 2 ਵਜੇ ਇੱਥੇ ਆਉਂਦੇ ਹਾਂ। ਸਾਰੀਆਂ SDM, deputy commissioner, ADC, consumer court ਸਾਰੀਆਂ 2 ਵਜੇ ਲੱਗਦੀਆਂ। ਇਹ ਇੰਟੈਂਸ਼ਨਲੀ 11 ਵਜੇ ਬੈਠਦੇ ਆ ਰਿਕੁਐਸਟ ਕਰਨ ਦੇ ਬਾਵਜੂਦ। ਜਿਹੜੀਆਂ ਪਹਿਲੀਆਂ ਕੰਪਲੇਂਟ ਸੀ, ਉਹ ਡੀਸੀ ਮੈਡਮ ਕੋਲ ਬੈਠ ਕੇ ਉੱਥੇ ਸੈਟਲਮੈਂਟ ਹੋਈ ਸੀ। ਇਹਨਾਂ ਨੇ ਕਿਹਾ ਸੀ ਵੀ ਠੀਕ ਹੈ, ਮੈਂ 2 ਵਜੇ ਕੋਰਟ ਲਾ ਲਿਆ ਕਰਾਂਗਾ, ਵਕੀਲਾਂ ਨੂੰ ਮਾਨ ਸਤਿਕਾਰ ਦਿਆਂਗਾ। ਅੱਜ ਫੇਰ ਪਿਛਲੇ ਸੈਚਰਡੇ ਸਾਡੇ ਇੱਕ ਨੂਰ ਖਿਆੜਾ advocate ਨੇ, ਉਹਨਾਂ ਨੂੰ ਕਹਿਤਾ ਵੀ ਚਲੋ ਬਾਹਰ ਬੈਠੋ, ਅੰਦਰ ਨਹੀਂ ਆਉਣਾ, ਆਵਾਜ਼ ਪਏਗੀ ਫੇਰ ਆਇਓ, ਜਦ ਕਿ ਅੰਦਰ ਚੇਅਰਸ ਸੀਗੀਆਂ। ਉਹ ਜਿਹੜਾ ਪ੍ਰਾਈਵੇਟ ਪਰਸਨ ਅਜੀਤ ਰਾਮ ਹੈ, who has not been authorized to appear in all cases. ਬੰਦਾ ਇੱਕ ਕੇਸ ਪੇਸ਼ ਹੋ ਸਕਦਾ, ਦੋਵਾਂ 'ਚ ਹੋ ਸਕਦਾ, ਤਿੰਨਾਂ 'ਚ ਹੋ ਸਕਦਾ। ਉਹ ਸੈਂਕੜੇ ਦੇ ਹਿਸਾਬ ਕੇਸਿਸ ਆ ਜਿਹੜੇ ਅੰਦਰ ਵਕਾਲਤਨਾਮੇ ਮਿਲਦੀ। ਹੁਣ ਇਹ ਦੱਸਣ ਵੀ ਉਹਨਾਂ ਨਾਲ ਇਹਨਾਂ ਦੀਆਂ ਕੀ ਟੈਲੀਜ਼ ਨੇ, ਉਹਨਾਂ ਨੂੰ ਕਿਉਂ ਬਿਠਾਇਆ? ਇਹਨਾਂ ਦਾ ਕੀ ਇਹਨਾਂ ਦਾ ਕੋਈ ਫਾਈਨੈਂਸ਼ੀਅਲ ਬੈਨੀਫਿਟ ਆ ਉਸ ਬੰਦੇ ਤੋਂ ਜਿਹੜਾ ਲਗਾਤਾਰ ਅੰਦਰ ਬੈਠਾ ਤੇ ਵਕੀਲ ਬਾਹਰ ਬੈਠੇ ਨੇ? ਫਿਰ ਉੱਥੇ ਬੈਠ ਕੇ ਜਿਹੜੀ ਸੈਟਲਮੈਂਟ ਹੋਈ ਆ, ਉੱਥੋਂ ਵੀ ਮੁੱਕਰ ਗਏ। ਅੱਜ ਫਿਰ ਸਾਡੇ ਵਕੀਲ, ਸੀਨੀਅਰ ਵਕੀਲ ਨੇ, ਉਹਨਾਂ ਨੂੰ ਫਿਜ਼ੀਕਲ ਪ੍ਰੋਬਲਮ ਵੀ ਆ, ਭੱਟੀ ਸਾਹਿਬ, ਇਹਨਾਂ ਦੀ ਲੈਗਸ ਪ੍ਰੋਬਲਮ ਆ। ਇਹਨਾਂ ਨੂੰ ਬਾਹਰ ਬੈਠੋ ਜੀ, ਜਦੋਂ ਆਵਾਜ਼ ਪਊਗੀ ਫੇਰ ਆਇਓ। ਅਬਨਮ ਦਰੂਆ, ਬਾਹਰ ਬੈਠੋ ਜੀ, ਫੇਰ ਆਇਓ। ਮੈਡਮ ਅਨੀਤਾ ਉੱਪਲ ਆਏ ਆ, ਫੇਰ ਆਇਓ। ਫਿਰ ਅਸੀਂ ਗੱਲ ਕਰਨ ਆਏ ਆ, ਮੈਂ ਬਤੌਰ ਪ੍ਰਧਾਨ, ਪਤਾ ਹੈ ਵੀ ਮੈਂ ਪ੍ਰੈਜ਼ੀਡੈਂਟ ਆ, ਮੈਨੂੰ ਚੇਅਰ ਤੇ ਬੈਠਦਾ ਕਹਿੰਦੇ ਜੀ ਤੁਸੀਂ ਕੌਣ, who are you? Naturally ਮੈਂ ਆਪਣੀ ਇੰਟਰੋਡਕਸ਼ਨ ਦਿੱਤੀ ਵੀ ਮੈਂ ਬਾਰ ਦਾ ਪ੍ਰੈਜ਼ੀਡੈਂਟ ਆ। ਫਿਰ ਗੱਲ ਸ਼ੁਰੂ ਹੋਈ ਵੀ ਤੁਸੀਂ ਉੱਥੇ ਸੈਟਲਮੈਂਟ ਹੋਈ ਸੀ ਵੀ 2 ਵਜੇ ਬੈਠਣਾ। ਕਹਿੰਦਾ ਮੈਂ ਨਹੀਂ ਬੈਠਣਾ, ਮੇਰੀ ਕੋਈ ਸੈਟਲਮੈਂਟ, ਮੈਂ ਨਹੀਂ ਉਦੋਂ ਕੰਸੈਂਟ ਦਿੱਤੀ। ਜਦ ਕਿ ਉੱਥੇ ਗੱਲ ਹੋ ਗਈ ਸੀ, ਡੀਸੀ ਸਾਹਿਬ ਨੇ ਇਹ ਕਿਹਾ ਸੀਗਾ ਵੀ ਜਿਹੜਾ ਤੁਸੀਂ ਰਾਈਟਿੰਗ ਵਰਕ ਹੈ, ਆਰਡਰ ਵਗੈਰਾ ਲਿਖਾਣੇ ਆ, ਬਿਫੋਰ ਨੂਨ ਲਿਖਾ ਲਿਆ ਕਰੋ ਤੇ ਆਫਟਰ ਲੰਚ ਆਪਣੀ ਕੋਰਟ ਲਾ ਲਿਆ ਕਰੋ।
ਫਿਰ ਇਹ ਪਰਸਨ ਨੂੰ ਇੰਨਾ ਨਹੀਂ ਪਤਾ ਹੈਗਾ ਵੀ ਸਿਟਿੰਗ ਅਰੇਂਜਮੈਂਟ ਤੁਸੀਂ ਪ੍ਰੋਵਾਈਡ ਕਰਨਾ ਹੈ, ਸਟੇਟ ਨੇ ਪ੍ਰੋਵਾਈਡ ਕਰਨਾ ਹੈ। ਡੀਸੀ ਸਾਹਿਬ ਨੇ ਕਿਹਾ ਸੀ ਵੀ ਜਿੰਨੀ ਤੁਹਾਡੇ ਕੋਲ ਸਪੇਸ ਹੈਗੀ ਹੈ, ਉੱਥੇ ਉਨੀਆਂ ਐਟਲੀਸਟ ਕੁਰਸੀਆਂ ਲਾਓ। ਜਾ ਕੇ ਦੇਖੋ, ਅਜੇ ਤੱਕ ਕੋਈ ਕੁਰਸੀ ਨਹੀਂ ਲੱਗੀ ਹੈਗੀ। ਫਿਰ ਜੇ ਕਹਿੰਦੇ ਆ ਵੀ ਤੁਸੀਂ ਅੰਦਰੋਂ, ਕਿਉਂਕਿ ਅਸੀਂ ਤੇ ਪ੍ਰਾਈਵੇਟ ਬੰਦਾ ਲਗਾਤਾਰ ਬੈਠਾ ਤੇ ਅਸੀਂ ਤਾਂ ਇਹੀ ਕਹਾਂਗੇ ਵੀ ਤੁਸੀਂ ਦਲਾਲ ਬਿਠਾਏ ਅੰਦਰ। ਅਸੀਂ ਹੁਣ ਵੀ ਕਹਿੰਦੇ ਆ, ਬਾਰ ਦੀ ਪ੍ਰਜੰਪਸ਼ਨ ਆ ਵੀ ਤੁਸੀਂ ਦਲਾਲ ਬਿਠਾਏ ਆ ਅੰਦਰ, ਉਹਨਾਂ ਨੂੰ ਕਿਉਂ ਬਿਠਾਉਂਦੇ ਹੋ ਤੁਸੀਂ? ਫਿਰ ਅੱਜ ਗਏ ਆ ਤੇ ਇਸ ਪਰਸਨ ਨੇ ਡਾਇਰੈਕਟ ਥ੍ਰੈਟ ਕੀਤਾ ਬਾਰ ਪ੍ਰੈਜ਼ੀਡੈਂਟ ਨੂੰ ਵੀ ਮੈਂ ਡੀਐਸਪੀ ਨੂੰ ਬੁਲਾ ਰਿਹਾ, you will see the police action, you will see the police action. ਉਹ ਸਾਡੇ ਕੋਲ ਰਿਕਾਰਡਿੰਗ ਅਸੀਂ ਤੁਹਾਨੂੰ ਦੇ ਦਿੰਦੇ ਹਾਂ। ਮਤਲਬ ਇਸ ਹੱਦ ਤੱਕ ਇਹ ਬੰਦਾ, ਫਿਰ ਇਹ ਬੰਦਾ ਕਹਿ ਰਿਹਾ ਜੀ ਮੈਂ ਤੇ ਇੱਥੇ ਲੇਬਰ ਤੇ ਮੈਨੂੰ 3 ਕਰੋੜ ਦਾ ਪੈਕੇਜ ਮਿਲਦਾ ਸੀ, ਉਹ ਛੱਡ ਕੇ ਮੈਂ ਸੇਵਾ ਕਰਨ ਆਇਆ ਆ। ਸੇਵਾ ਕਰਨ ਨਹੀਂ, ਇਹਨੂੰ ਸੇਵਾ ਨਹੀਂ ਕਹਿੰਦੇ। ਜਦੋਂ ਅਸੀਂ ਇੰਨੇ ਅਡਾਮੈਂਟ ਆ ਵੀ ਅਸੀਂ ਇੱਕ ਅਫਸਰ ਆਫ the court the insult ਕਰਦੇ ਆ। ਅਸੀਂ ਦੁਬਾਰਾ ਰਿਪਰੈਜ਼ੈਂਟੇਸ਼ਨ ਅੱਜ ਡਿਪਟੀ ਮੈਡਮ ਨੂੰ ਦੇ ਰਹੇ ਹਾਂ, ਡੀਸੀ ਮੈਡਮ ਨੂੰ ਦੇ ਰਹੇ ਹਾਂ ਔਰ ਜਿੰਨੀ ਦੇਰ ਇਸ ਬੰਦੇ ਦੀ ਇੱਥੋਂ ਟਰਾਂਸਫਰ ਨਹੀਂ ਕਰਦੇ, ਹੋ ਸਕਦਾ ਅਸੀਂ ਸਾਰੀਆਂ ਰੈਵਨਿਊ ਕੋਰਟਸ the till the transfer of this very person ਅਸੀਂ ਬਾਈਕਾਟ ਕਰਦੇ। ਜਿੰਨੀ ਦੇਰ ਇਹਨਾਂ ਨੇ ਮੰਨਿਆ ਆ ਵੀ ਮੈਂ ਮਤਲਬ ਜਿਹੜਾ ਵਕੀਲਾਂ ਦਾ ਮਾਣ ਸਤਿਕਾਰ ਬਹਾਲ ਰੱਖਾਂਗਾ, ਇਹ ਤੂੰ ਤੂੰ ਕਰਕੇ ਅੰਦਰ ਬੋਲਦੇ ਆ, ਵਕੀਲਾਂ ਨੂੰ ਬਾਹਰ ਕੱਢਦੇ ਆ ਜਿਹੜੇ ਕਿ ਕੇਸ ਕੰਟੈਸਟ ਕਰਨ ਆਉਂਦੇ ਆ। ਮਤਲਬ ਇੰਨਾ ਅਡਾਮੈਂਟ ਬਿਹੇਵੀਅਰ ਆ। ਐਂਡ he says ਕੁਛ ਇਹਨਾਂ ਨੇ ਇਹ ਵੀ ਕਿਹਾ ਆ ਜੀ ਵੀ ਮੈਨੂੰ ਸਰਕਾਰ ਦੀ ਪ੍ਰੋਟੈਕਸ਼ਨ ਆ, ਮੇਰੀ ਡਿਪਟੀ ਸਪੀਕਰ ਰੌਲੀ ਨਾਲ ਗੱਲ ਹੋ ਗਈ ਆ, ਉਹ ਕਹਿੰਦਾ ਤੂੰ ਜੋ ਕਰਨਾ ਕਰ, ਮੈਂ ਤੇਰੇ ਨਾਲ ਆ। ਹੀ ਸੇਜ਼। ਅਸੀਂ ਸਰਕਾਰ ਨੂੰ ਵੀ ਦੱਸਣਾ ਚਾਹਾਂਗੇ ਵੀ ਇਹ ਬੰਦਾ ਜਸਟਿਸ ਡਿਲੀਵਰੀ ਸਿਸਟਮ ਦੇ ਨਾਂ ਤੇ ਇੱਕ ਧੱਬਾ ਆ। ਇਹਨੂੰ ਇਮੀਡੀਏਟ ਇੱਥੋਂ ਟ੍ਰਾਂਸਫਰ ਕੀਤਾ ਜਾਵੇ ਤਾਂ ਕਿ ਸਰਕਾਰ ਦਾ ਅਕਸ ਵੀ ਖਰਾਬ ਨਾ ਹੋਵੇ, ਕਿਉਂਕਿ ਓਪਨ ਕਹਿ ਰਿਹਾ ਵੀ ਮੈਨੂੰ ਸਰਕਾਰ ਦੀ ਪ੍ਰੋਟੈਕਸ਼ਨ ਹੈ। ਔਰ ਇਹ ਪਤਾ ਨਹੀਂ ਕਿਉਂ ਪ੍ਰਾਈਵੇਟ ਪਰਸਨ ਅੰਦਰ, ਜਿਹੜੇ ਪ੍ਰਾਈਵੇਟ ਬੰਦੇ ਆ ਉਹ ਪ੍ਰੈਕਟਿਸ ਕਰਦੇ ਆ, ਵਕੀਲ ਅੰਦਰ ਪ੍ਰੈਕਟਿਸ ਕਰਨ ਨਹੀਂ ਜਾ ਸਕਦੇ। ਸੋ ਅਸੀਂ ਇੱਕ ਵਾਰ ਫੇਰ ਅੱਜ ਮੈਮੋਰੰਡਮ ਦੇਵਾਂਗੇ, ਲਿਖਤੀ ਸ਼ਿਕਾਇਤ ਦੇਵਾਂਗੇ ਡੀਸੀ ਮੈਡਮ ਨੂੰ। ਔਰ ਹੁਣ ਤੱਕ ਅਸੀਂ ਇਹ ਵੇਟ ਕਰਦੇ ਸੀ, ਇਹ ਕਹਿੰਦਾ ਸੀ ਵੀ ਮੈਂ ਪੁਲਿਸ ਬੁਲਾ ਰਿਹਾ, ਮੈਂ ਡੀਐਸਪੀ ਬੁਲਾ ਰਿਹਾ। ਇਸੇ ਕਰਕੇ ਅਸੀਂ ਤੁਹਾਨੂੰ ਕਸ਼ਟ ਦਿੱਤਾ ਵੀ ਤੁਸੀਂ ਆਪ ਆ ਕੇ ਦੇਖੋ।
ਨਾਮ ਕੀ ਹੈ ਸਰ ਇਹਨਾਂ ਦਾ, ਕਮਿਸ਼ਨਰ ਸਾਹਿਬ ਦਾ, ਜਿਹੜੇ ਲੇਬਰ ਕਮਿਸ਼ਨਰ ਨੇ? ਹਾਂ।
ਹਾਂਜੀ, ਜਸਨਦੀਪ ਸਿੰਘ ਕੰਗ।
ਇਹ ਕਦੋਂ ਤੋਂ ਇੱਥੇ ਅਪਾਇੰਟਡ ਨੇ?
ਇਹ ਮੇਰਾ ਖਿਆਲ ਜੀ 1.5-2 ਸਾਲ ਹੋ ਗਏ, 1.5-2 ਸਾਲ ਹੋ ਗਏ। ਔਰ ਪਿਛਲੇ ਸਾਲ ਇਹਨਾਂ ਨੇ ਉੱਥੇ ਡੀਸੀ ਮੈਡਮ ਨੂੰ ਕਿਹਾ ਜੀ ਵੀ ਮੇਰੇ ਕੋਲ ਬੈਕਲੌਗ ਬਹੁਤ ਆ, ਮੈਂ ਵੀ ਕੇਸ ਖਤਮ ਕਰਨੇ ਆ। ਉਹ ਇਸ ਤਰ੍ਹਾਂ ਸੀਗਾ ਵੀ ਪਿਛਲੇ 4-5 ਸਾਲ 'ਚ ਇੱਥੇ ਕੋਰਟ ਕੋਈ ਨਹੀਂ ਸੀ, ਅਫਸਰ ਕੋਈ ਨਹੀਂ ਸੀਗਾ, ਕੇਸਾਂ ਦੀ ਪੈਂਡੈਂਸੀ ਵੱਧ ਸੀਗੀ। ਉਹਦਾ ਮਤਲਬ ਇਹ ਥੋੜ੍ਹੇ ਵੀ ਅਸੀਂ ਜੇ ਕੋਰਟ ਨਹੀਂ ਹੈਗੀ ਤੇ ਆਪਾਂ ਹੁਣ case by order evidence close ਕਰਕੇ ਕਰ ਰਹੇ ਹਾਂ। ਉਦੋਂ ਵੀ ਇਹਨਾਂ ਨੂੰ ਡੀਸੀ ਮੈਡਮ ਦੇ ਕੋਰਟ 'ਚ ਕਿਹਾ ਸੀ ਵੀ ਜਿਹੜਾ ਲੇਬਰ ਲਾਅ ਆ, ਉਹ ਵੈਲਫੇਅਰ ਇਨੈਕਟਮੈਂਟ ਨੇ। ਅਸੀਂ ਲਾਅ ਇਨਸਾਫ ਦੇਣਾ ਲੇਬਰ ਨੂੰ, ਨਾ ਕਿ ਅਸੀਂ ਵੀ ਜੇ ਆਪਣੀ ਪਸੰਦ ਦਾ ਕੋਈ advocate ਇੱਥੇ ਆ ਜਾਂ ਆਪਣੀ ਪਸੰਦ ਦਾ ਕੋਈ ਅੰਦਰ ਇਹਨਾਂ ਦੇ ਦੱਲਾ ਬੈਠਾ ਆ, ਉਹਨੂੰ ਉਹਦਾ ਗੱਲ ਸੁਣਨੀ ਆ। ਜਿਹੜੇ ਬਾਕੀ ਐਡਵੋਕੇਟਸ ਹੁੰਦੇ ਆ, ਉਹਨਾਂ ਦੇ ਬਾਈ ਆਰਡਰ ਕਲੋਜ਼ ਕਰਨੇ ਆ। ਨੁਕਸਾਨ ਤੁਸੀਂ ਕਿਸੇ ਵਕੀਲ ਦਾ ਨਹੀਂ ਕਰਦੇ ਪਏ, ਨੁਕਸਾਨ ਤੁਸੀਂ ਉਹਦਾ ਕਰਦੇ ਪਏ ਹੋ ਜਿਹੜਾ ਤੁਹਾਡੇ ਕੋਲ ਇਨਸਾਫ ਲੈਣ ਆ ਰਿਹਾ।
ਔਰ ਦੇਖੋ, ਤੁਸੀਂ ਜਾ ਕੇ ਅੰਦਰ ਦੇਖੋ, ਕੈਮਰਾ ਲਗਾਇਆ ਹੋਇਆ ਜਿੱਥੇ ਦੋ ਤਿੰਨ ਚੇਅਰ ਹੈ ਵਕੀਲਾਂ ਦੇ ਬੈਠਣ ਲਈ ਇੰਟੈਂਸ਼ਨਲੀ, ਜਦ ਕਿ ਸੁਪਰੀਮ ਕੋਰਟ ਤੱਕ ਅੱਜ ਤੱਕ ਡਾਇਰੈਕਟ ਕੈਮਰਾ ਇੰਸਟਾਲੇਸ਼ਨ ਵਕੀਲਾਂ ਵੱਲ ਨੂੰ ਨਹੀਂ ਹੋਇਆ। ਜਾ ਕੇ ਦੇਖੋ, ਤੁਸੀਂ ਦੇਖ ਸਕਦੇ ਹੋ, ਕੈਮਰਾ ਇੰਸਟਾਲ ਕੀਤਾ ਔਰ ਉਹ ਕਹਿੰਦਾ ਮੈਂ ਕਰਨਾ। ਮਤਲਬ ਸਾਨੂੰ ਵੀ ਐ ਐ ਐ ਅੰਦਰ ਐ ਕਰਦਾ ਰਿਹਾ ਜੀ ਸਾਡੇ ਲਈ। ਮਤਲਬ ਇੰਨਾ ਅਡਾਮੈਂਟ ਬਿਹੇਵੀਅਰ ਹੈ ਇਸ ਬੰਦੇ ਦਾ। ਫਿਰ ਇਹਨਾਂ ਨੇ ਕਿਹਾ ਕਿ ਮੈਂ 3 ਕਰੋੜ 6 ਕਰੋੜ ਦਾ ਪੈਕੇਜ ਛੱਡ ਗਿਆ। ਬਾਰ ਨੂੰ ਕੋਈ ਕੰਸਰਨ ਨਹੀਂ ਉਹਦੇ ਨਾਲ, ਉਹ ਤੁਹਾਡਾ ਆਪਣਾ ਡਿਸੀਜਨ ਹੈ। ਅਸੀਂ ਤੇ ਗੱਲ ਕਰਦੇ ਹਾਂ ਵੀ ਤੁਸੀਂ ਇੱਕ ਵੈਲਫੇਅਰ ਐਨੈਕਟਮੈਂਟ 'ਚ ਬੈਠੇ ਹੋ, ਜਸਟਿਸ ਡਿਲੀਵਰੀ ਸਿਸਟਮ 'ਚ ਬੈਠੇ ਹੋ, ਤੁਹਾਨੂੰ ਉਹਦੇ ਮੁਤਾਬਕ ਹੀ ਕੰਮ ਕਰਨਾ ਪਊ।
ਬਾਰ ਹੁਣ ਅਗਲਾ ਕਦਮ ਕੀ ਪੁੱਟੇਗਾ ਸਰ?
ਮੈਂ ਤੁਹਾਨੂੰ ਦੱਸ ਰਿਹਾ ਵੀ ਜਿੰਨੀ ਦੇਰ ਇਹਨਾਂ ਦੀ ਟ੍ਰਾਂਸਫਰ ਨਹੀਂ ਕਰਦੇ, ਉਨੀ ਦੇਰ ਅਸੀਂ ਜਿਹੜਾ ਇਸ ਕੋਰਟ ਦਾ ਬਾਈਕਾਟ ਕਰਾਂਗੇ ਜੀ। ਤੇ ਅੱਜ ਦਾ ਦਿਨ ਅਸੀਂ ਸਾਰੀਆਂ ਰੈਵਨਿਊ ਕੋਰਟਸ ਨੋ ਵਰਕ ਪਾ ਰਹੇ ਹਾਂ, ਸਾਰੀਆਂ ਰੈਵਨਿਊ ਕੋਰਟਸ ਦਾ। ਫਰਦਰ ਦੇਖਦੇ ਹਾਂ ਐਡਮਿਨਿਸਟ੍ਰੇਸ਼ਨ ਕੀ ਸਾਡੇ ਇਸ ਕੰਪਲੇਂਟ ਤੇ ਕੀ ਰਿਸਪੌਂਸ ਦਿੰਦੀ ਹੈ, ਫਿਰ ਉਹਦੇ ਹਿਸਾਬ ਨਾਲ decision।
Thank you sir.
Inspiring innovation, GNA University. Inspiring.